ਜਿਹੜੀਆਂ ਇਹਨਾਂ ਦੀਆਂ ਟਰੈਕਟਰ ਦੇ ਉੱਪਰ ਸਜਾ ਕੇ ਰੱਖੀਆਂ ਹੋਈਆਂ, ਜਿੱਥੋਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਇਸ ਅਖਾੜੇ ਤੋਂ ਜਿਹੜੀ ਸੀ ਆਪਦੀ ਸ਼ੁਰੂਆਤੀ ਕੀਤੀ ਹੈ, ਤਾਂ ਉੱਥੇ ਹੀ ਉਹੀ ਅਖਾੜੇ ਦੇ ਵਿੱਚ ਇਹਨਾਂ ਨੇ ਅੱਜ ਜਿਹੜੇ ਇਹਨਾਂ ਦੇ ਮੈਡਲ ਤੇ ਜਿਹੜੇ ਇਹਨਾਂ ਨੇ ਟਰੋਫੀਆਂ ਜਿੱਤੀਆਂ, ਉਹ ਇਹ ਅਖਾੜੇ ਨੂੰ ਸਮਰਪਿਤ ਕੀਤੀਆਂ।
ਤੇ ਇਹ ਤਾਂ ਹਾਲੇ ਮੇਰਾ ਸ਼ੁਰੂਆਤੀ ਦੌਰ ਹੈ, ਮੈਂ ਇਹਨਾਂ ਮੈਡਲਾਂ ਨੂੰ ਬਹੁਤਾ ਵੱਡਾ ਨਹੀਂ ਮੰਨਦਾ ਜਿੱਥੇ ਤੱਕ ਮੇਰਾ ਹੈ ਹਨਾ ਆਈਡੀਆ। ਤੇ ਇਹ ਤਾਂ ਮੇਰਾ ਹਾਲੇ ਸ਼ੁਰੂਆਤੀ ਦੌਰ ਹੈ। ਜਦੋਂ ਮੈਂ ਇੰਟਰਨੈਸ਼ਨਲ ਲੈਵਲ ਤੱਕ ਜਾਊਂਗਾ, ਉਦੋਂ ਮੇਰੀ ਆਪਦੇ ਆਪ ਨੂੰ ਮੈਨੂੰ ਸਕੂਨ ਮਿਲੂਗਾ ਜੀ। ਜੇ ਸਟੀਰੋਇਡ ਵਾਲੀ ਜਿਹੜੀ ਗੇਮ ਹੈ, ਉਹ ਸਿਰਫ ਸਾਲ ਜਾਂ 2 ਸਾਲ ਦੀ ਹੈ, ਹੱਦ ਤੁਸੀਂ 3 ਸਾਲ ਤੱਕ ਤੁਸੀਂ ਪੀਕ ਤੇ ਰਹਿ ਸਕਦੇ ਹੋ। ਜਦੋਂ ਤੁਸੀਂ ਉਹ ਸਟੀਰੋਇਡ ਛੱਡੋਗੇ, ਨਾਲ ਦੀ ਨਾਲ ਤੁਹਾਡੀ ਬੋਡੀ ਨੇ ਡਾਊਨ ਆ ਜਾਣਾ ਤੇ ਨਾਲ ਦੀ ਨਾਲ ਤੁਹਾਨੂੰ ਬਿਮਾਰੀਆਂ ਨੇ ਘੇਰਨ ਲੱਗ ਜਾਣਾ। ਕਿਡਨੀ ਦਿੱਕਤ ਆ ਸਕਦੀ ਹੈ ਤੁਹਾਨੂੰ, ਲੀਵਰ ਦੀ ਇਨਫੈਕਸ਼ਨ ਦਿੱਕਤ ਆ ਸਕਦੀ ਹੈ। ਬਟ ਜੇ ਤੁਸੀਂ ਨੈਚੁਰਲ ਚੱਲੋਗੇ, ਸਮਾਂ ਜ਼ਰੂਰ ਲੱਗਦਾ ਹੈ, 5-6 ਸਾਲ ਬੰਦੇ ਲੱਗ ਜਾਂਦੇ ਨੇ ਉਹ ਪੀਕ ਲੈਵਲ ਤੇ ਪਹੁੰਚਣ ਦੇ, ਪਰ ਜਦੋਂ ਤੁਸੀਂ ਨੈਚੁਰਲ ਤਗੜੇ ਹੁੰਦੇ ਹੋ, ਫਿਰ ਤੁਹਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਮੈਂ 2 ਮਹੀਨੇ ਤੋਂ ਆਪਦੀ ਡਾਈਟਿੰਗ ਤੇ ਸੀਗਾ ਪ੍ਰੋਪਰ। ਮੈਂ 2 ਮਹੀਨੇ ਤੋਂ ਪ੍ਰੋਪਰ ਨਾ ਹੀ ਰੋਟੀ ਖਾਧੀ ਸੀ, ਨਾ ਹੀ ਕੋਈ ਘਰ ਦੀ ਸਬਜ਼ੀ। ਮੈਂ ਓਨਲੀ ਫਰੂਟਸ ਖਾਂਦਾ ਸੀਗਾ, ਉਹ ਵੀ ਬਿਨਾਂ ਵਿਦਆਊਟ ਨਮਕ ਤੋਂ। ਜੇ ਮੈਂ ਕੋਈ ਪਨੀਰ ਵੀ ਖਾਂਦਾ ਸੀ, ਉਹ 'ਚ ਵੀ ਕੋਈ ਨਮਕ ਨਹੀਂ, ਉਹ ਫੋਕਾ ਪਨੀਰ ਹੀ ਮੈਂ ਖਾਂਦਾ ਸੀਗਾ। ਹੁਣ ਜਿਹੜਾ ਮੇਰੇ ਨਾਲ ਮੁੰਡਾ ਸੈਕਿੰਡ ਆਇਆ, ਉਹ ਮੁੰਡਾ ਪਿਛਲੇ ਸਾਲ ਮਿਸਟਰ ਇੰਡੀਆ ਬਣਿਆ ਸੀਗਾ ਜੀ, ਤੇ ਉਹ ਇੰਟਰਨੈਸ਼ਨਲ ਲੈਵਲ ਤੱਕ ਵੀ ਖੇਡ ਕੇ ਆਇਆ, ਬਟ ਉਹਦਾ ਚਲੋ ਉੱਥੇ, ਹਾਂਜੀ, ਉਹਨੂੰ ਮੈਂ ਹਰਾਇਆ।
ਉਹਨੂੰ ਤੁਸੀਂ ਹਰਾਇਆ?
ਚਲੋ ਉਹਦਾ ਇੰਟਰਨੈਸ਼ਨਲ ਮੈਡਲ ਨਹੀਂ ਸੀਗਾ, ਬਟ ਉਹ ਬੰਦਾ ਇੰਟਰਨੈਸ਼ਨਲ ਖੇਡ ਕੇ ਤਾਂ ਆਇਆ ਨਾ।
ਖੇਡ ਕੇ ਆਇਆ, ਸ਼ਮੂਲੀਅਤ ਹੈ।
ਹਾਂ, ਤੇ ਉਹ ਜਿਹੇ ਬੰਦਾ ਮੇਰਾ ਮੁਕਾਬਲਾ ਸੀਗਾ ਜਿਹ 'ਚ ਮੇਰਾ ਗੋਲਡ ਆਇਆ।
Jagbani ਪੰਜਾਬ ਕੇਸਰੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਵਿੰਦਰ ਥਿੰਦ ਇੱਕ ਵਾਰ ਫਿਰ ਤੋਂ ਤੁਹਾਡਾ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਾਜ਼ਿਲਕਾ ਦੇ ਸਰਹੱਦੀ ਖੇਤਰ ਦੇ ਪਿੰਡ ਮੁਹੰਮਦ ਪੀਰਾ ਅਸੀਂ ਪਹੁੰਚੇ ਹਾਂ, ਜਿੱਥੋਂ ਕੁਝ ਹੀ ਦੂਰੀ ਤੇ ਕੌਮਾਂਤਰੀ ਸਰਹੱਦ ਹੈ, ਪਾਕਿਸਤਾਨ ਇੱਥੋਂ ਨਾਲ ਹੀ ਹੈ ਬਿਲਕੁਲ। ਉੱਥੋਂ ਦੇ ਇੱਕ ਅਜਿਹਾ ਨੌਜਵਾਨ ਹੈ ਜਿਨੇ ਇਸ ਬਾਰਡਰ ਏਰੀਆ ਤੋਂ ਉੱਠ ਕੇ ਚੰਡੀਗੜ੍ਹ ਤੱਕ ਜਿਹੜੀ ਸਟੇਜ ਤੇ ਵੱਡੀਆਂ ਵੱਡੀਆਂ ਥਾਪੀਆਂ ਮਾਰੀਆਂ ਨੇ। ਸਾਡੇ ਨਾਲ ਮੌਜੂਦ ਹੈ ਨਿਤਿਨ ਕੰਬੋਜ। ਅੱਜ ਇਸ ਦੇ ਨਾਲ ਗੱਲਬਾਤ ਕਰਾਂਗੇ, ਬਹੁਤ ਸਾਰੀਆਂ ਗੱਲਾਂ ਅੱਜ ਤੁਹਾਡੇ ਸਾਹਮਣੇ ਰੱਖਾਂਗੇ। ਨਿਤਿਨ ਜੀ, ਪਹਿਲਾਂ ਤਾਂ Jagbani ਪੰਜਾਬ ਕੇਸਰੀ ਚ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਕਵਰ ਕਰਨ ਆਏ ਜੀ। ਪ੍ਰੈਸ ਰਿਪੋਰਟਰ ਵੀ ਬਹੁਤ ਵਧੀਆ ਹੁੰਦੇ ਨੇ, ਜਿੱਦਾਂ ਤੁਸੀਂ ਸਾਡੀ ਇੱਕ ਗਰਾਊਂਡ ਲੈਵਲ ਤੋਂ ਤੁਸੀਂ ਰਿਪੋਰਟ ਪੂਰੇ ਆਲ ਪੰਜਾਬ ਨੂੰ ਆਪਣੀ ਦਿਖਾਉਣੀ ਤੁਸੀਂ। ਸਾਡੀ ਇਹੀ ਮਿਹਨਤ ਦਾ ਜਿਹੜਾ ਮੁੱਲ ਹੈ, ਜਿਹੜਾ ਵੀ ਹੁਣ ਅਸੀਂ ਮਿਹਨਤ ਕਰਦੇ ਹਾਂ, ਤੁਸੀਂ ਸਾਡੇ ਮੈਡਲ ਤਾਂ ਚਲੋ ਸਾਡੇ ਆਉਂਦੇ ਨੇ, ਪਰ ਸੋਸ਼ਲ ਮੀਡੀਆ ਤੇ ਐਕਟਿਵ ਰੱਖਣ ਲਈ ਇਹ Jagbani ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂ, Jagbani ਪੰਜਾਬ ਕੇਸਰੀ ਅੱਜ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਤੁਸੀਂ ਛੋਟੇ ਲੈਵਲ ਤੋਂ ਬੜੇ ਵੱਡੇ ਮੁਕਾਮ ਹਾਸਲ ਕੀਤੇ ਨੇ ਤੇ ਤੁਹਾਨੂੰ ਵਿਖਾਉਣ ਦੇ ਵਿੱਚ ਇਹ ਜਿਹੜੀ ਹੈ ਇੱਕ ਐਕਸਟਰਾ ਐਨਰਜੀ ਵੀ ਕਹਿ ਸਕਦੇ ਹਾਂ। ਦੱਸ ਦਈਏ ਕਿ ਨਿਤਿਨ ਨੇ Body Building ਦੇ ਵਿੱਚ ਕੌਮਾਂਤਰੀ ਜਿਹੜਾ ਆਪਣੀ Body Building ਦੇ ਵਿੱਚ ਸਟੇਟ ਪੱਧਰ ਤੇ ਬੜਾ ਵੱਡਾ ਮੁਕਾਮ ਹਾਸਲ ਕੀਤਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਾਲ ਦੇ ਨਾਲ ਸਾਡੇ ਅਦਾਰੇ ਦੇ ਵੱਲੋਂ ਵਧਾਈਆਂ ਵੀ ਤੇ ਗੱਲਬਾਤ ਸ਼ੁਰੂ ਕਰਦੇ ਹਾਂ। Body Building ਦੇ ਵਿੱਚ ਬੜਾ ਵੱਡਾ ਮੁਕਾਮ ਹਾਸਲ ਕੀਤਾ, ਪੂਰੀ ਚਰਚਾ ਦੇ ਵਿੱਚੋਂ ਟ੍ਰੈਂਡਿੰਗ ਦੇ ਵਿੱਚ ਤੁਸੀਂ ਚੱਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਮੁਕਾਮ ਹਾਸਲ ਕੀਤਾ, ਤਾਂ ਇਸ ਦੀ ਸੱਚਾਈ ਕੀ ਹੈ?
ਪਹਿਲਾਂ ਤਾਂ ਧੰਨਵਾਦ ਜੀ ਜੋ ਤੁਸੀਂ ਮੈਨੂੰ ਵਧਾਈ ਦਿੱਤੀ ਜੀ। ਤੇ ਆਪਣਾ ਇਹ ਮੁਕਾਮ ਜੀ ਮੈਂ ਪਹਿਲਾਂ ਸ਼ੁਰੂਆਤੀ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਹੀ ਜਿੱਥੇ ਆਪਾਂ ਖੜੇ ਆ ਇਹੀ ਜਗ੍ਹਾ, ਇਹ ਜਿਹੜੀ ਆਪਣੀ ਜ਼ਮੀਨ ਹੈ ਜੀ, ਫਾਰਮ ਹਾਊਸ ਹੈ ਜੀ। ਮੈਂ ਆਪਣੇ ਦਾਦੇ ਦੇ ਨਾਲ ਛੋਟੇ ਹੁੰਦੇ ਤੋਂ ਜੀ ਇੱਥੇ ਆਉਂਦਾ ਰਿਹਾ। ਤਾਂ ਮੇਰੇ ਦਾਦਾ ਜੀ ਨੇ ਮੈਨੂੰ ਜੀ ਕਹੀ ਫੜਾ ਦੇਣੀ ਜੀ, ਉਹਨਾਂ ਨੇ ਅਖਾੜਾ ਬਣਾ ਦੇਣਾ ਜੀ ਮੈਨੂੰ, ਵੀ ਕਹਿਣਾ ਵੀ ਹੁਣ ਇੱਥੇ ਸਾਰਾ ਦਿਨ ਇਹ ਕਹੀ ਨਾਲ ਆਪਦਾ ਵਰਕਆਊਟ ਕਰੀ ਜਾ। ਤੇ ਮੈਨੂੰ ਉੱਦਾਂ ਦਾ ਫਿਰ ਰੁਝਾਨ ਹੁੰਦਾ ਰਿਹਾ ਕਿ ਮੈਂ ਜਦੋਂ ਗਰਾਊਂਡ 'ਚ ਜਾਣਾ ਤੇ ਮੈਂ ਵੱਡੇ ਵੱਡੇ ਐਥਲੀਟਾਂ ਨੂੰ, ਆਪਣੇ ਸੀਨੀਅਰ ਨੂੰ ਦੇਖਣਾ ਕਿ ਕਿੱਦਾਂ ਇਹ ਮਿਹਨਤ ਕਰਦੇ ਆ। ਫਿਰ ਮੇਰਾ ਵੀ ਰੁਝਾਨ ਹੋਣਾ ਜੀ, ਕਿਸੇ ਮੇਰੇ ਸੀਨੀਅਰਸ ਦੇ ਮੈਡਲ ਆਉਂਦੇ ਸੀ ਤਾਂ ਮੈਨੂੰ ਵੀ ਵਧੀਆ ਲੱਗਦਾ ਕਿ ਮੇਰਾ ਵੀ ਕਾਸ਼ ਕਦੇ ਮੈਡਲ ਆਏ। ਤੇ ਅੱਜ ਉਹ ਦਿਨ ਆਇਆ ਤੇ ਬੜੀ ਖੁਸ਼ੀ ਹੁੰਦੀ ਹੈ ਜੀ।
ਇਸ ਦੇ ਵਿੱਚੋਂ ਤੁਹਾਡੀ ਗੱਲ ਕੱਟਦੇ ਆ, ਇਸ ਦੇ ਨਾਲ ਹੀ ਕੈਮਰਾ ਪਰਸਨ ਸਹਿਯੋਗੀ ਨੂੰ ਕਹੂੰਗਾ, ਆਹ ਜਿਹੜੀਆਂ ਇਹਨਾਂ ਦੀਆਂ ਟਰੈਕਟਰ ਦੇ ਉੱਪਰ ਸਜਾ ਕੇ ਰੱਖੀਆਂ ਹੋਈਆਂ, ਜਿੱਥੋਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਇਸ ਅਖਾੜੇ ਤੋਂ ਜਿਹੜੀ ਸੀ ਆਪਦੀ ਸ਼ੁਰੂਆਤੀ ਕੀਤੀ ਹੈ, ਤਾਂ ਉੱਥੇ ਹੀ ਉਹੀ ਅਖਾੜੇ ਦੇ ਵਿੱਚ ਇਹਨਾਂ ਨੇ ਅੱਜ ਜਿਹੜੇ ਇਹਨਾਂ ਦੇ ਮੈਡਲ ਤੇ ਜਿਹੜੇ ਇਹਨਾਂ ਨੇ ਟਰੋਫੀਆਂ ਜਿੱਤੀਆਂ, ਉਹ ਅਖਾੜੇ ਨੂੰ ਸਮਰਪਿਤ ਕੀਤੀਆਂ। ਅੱਗੇ ਹੋਰ ਗੱਲਬਾਤ, ਚਰਚਾ ਦੇ ਅੱਗੇ ਚਰਚਾ ਸ਼ੁਰੂ ਕਰਦੇ ਹਾਂ। ਮੈਡਲ ਕਿੰਨੇ ਮੈਡਲ ਆ ਚੁੱਕੇ ਆ ਹੁਣ ਤੱਕ ਤੇ ਕਿਹੜੇ ਕਿਹੜੇ ਲੈਵਲ ਤੇ ਹੁਣ ਤੁਸੀਂ ਜਿਹੜੇ ਆ ਆਪਣਾ ਪ੍ਰਦਰਸ਼ਨ ਕਰ ਚੁੱਕੇ ਹੋ?
ਮੇਰੇ ਹੁਣ ਤੱਕ ਮੈਡਲ ਜੀ 10 ਤੋਂ ਉੱਪਰ ਮੇਰੇ ਮੈਡਲ ਨੇ। ਤੇ ਇਕੱਲੇ ਮੈਡਲ ਹੀ ਆਪਾਂ ਗਿਣੀਏ 10 ਤੋਂ ਉੱਪਰ ਨੇ। ਸਰਟੀਫਿਕੇਟ ਵੀ ਮੇਰੇ ਕੋਲ ਆਪਣੇ ਸਟੇਟ ਲੈਵਲ ਦੇ ਤੇ ਨੈਸ਼ਨਲ ਦੇ ਕੁਆਲੀਫਾਈ ਲੈਵਲ ਦੇ ਸੱਤ ਮੇਰੇ ਕੋਲ ਸਰਟੀਫਿਕੇਟ ਨੇ। ਤੇ ਜਿਹੜੀ ਆ ਹੁਣ ਆਪਾਂ ਜਿਹੜੀ ਮਿਸਟਰ ਚੰਡੀਗੜ੍ਹ Body Building ਹੋਈ ਹੈ ਜੀ, ਉਸ 'ਚ ਮੇਰੇ ਕੋਲ ਇੱਕ ਗੋਲਡ ਹੈ ਜੀ ਤੇ ਇੱਕ ਓਵਰਆਲ ਦੇ ਵਿੱਚ ਮੇਰੇ ਕੋਲ ਬ੍ਰੌਂਜ਼ ਮੈਡਲ ਹੈ ਜੀ।
ਕਿਵੇਂ ਲੱਗਦਾ ਜਦੋਂ ਬੜੇ ਛੋਟੇ ਪੱਧਰ ਤੇ ਹੋ ਤੁਸੀਂ ਤੇ ਇੱਥੇ ਬਾਰਡਰ ਏਰੀਏ ਤੇ ਸੁੱਖ ਸਹੂਲਤਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਹੜੀਆਂ-ਕਿਹੜੀਆਂ ਸਹੂਲਤਾਂ ਇੱਥੇ ਮਿਲਦੀਆਂ?
ਇੱਥੇ ਸਿਰਫ ਸਹੂਲਤਾਂ ਇਹੀ ਹੈ ਜੀ, ਘਰ ਦੀ ਖੁਰਾਕ ਵਧੀਆ ਹੋ ਜਾਂਦੀ ਹੈ ਜੀ, ਦੁੱਧ, ਦਹੀਂ ਤੇ ਅੱਧਾ ਘਿਓ ਤੇ ਪਨੀਰ, ਇਹ ਬਹੁਤ ਵਧੀਆ ਖੁਰਾਕ ਅਸੀਂ ਖਾਂਦੇ ਰਹੇ ਜੀ ਜਦੋਂ, ਹਨਾ।
ਸਰਕਾਰੀ ਸਹੂਲਤ ਹੈ ਕੋਈ?
ਨਹੀਂ ਨਹੀਂ, ਸਰਕਾਰੀ ਸਹੂਲਤ ਕੋਈ ਨਹੀਂ ਜੀ ਮੈਨੂੰ ਏਦਾਂ ਦੀ।
ਨਹੀਂ ਹੈ।
ਹਾਂਜੀ ਹਾਂਜੀ, ਮੇਰੇ ਘਰਦਿਆਂ ਨੇ ਸਪੋਰਟ ਕਰੀ, ਜਿੰਨੇ ਵੀ ਇੱਥੇ ਤੱਕ ਅੱਜ ਤੱਕ ਮੈਂ ਪਹੁੰਚਿਆ, ਮੇਰੇ ਘਰਦਿਆਂ ਨੇ ਪੂਰੀ ਸਪੋਰਟ ਕਰੀ। ਮੇਰੇ ਕੋਚਿਸ ਦਾ ਬਹੁਤ ਵੱਡਾ ਯੋਗਦਾਨ ਰਿਹਾ, ਮੇਰੀ ਮੰਮਾ ਪਾਪਾ ਦਾ। ਪਾਪਾ ਨੇ ਮੈਨੂੰ ਕਦੇ ਵੀ ਕਿਸੇ ਖੁਰਾਕ ਦੇ ਵਿੱਚ ਉਹਨਾਂ ਨੇ ਕਮੀ ਨਹੀਂ ਆਉਣ ਦਿੱਤੀ, ਜਿੱਦਾਂ ਚਾਹੇ ਔਖੇ ਹੁੰਦੇ ਚਾਹੇ ਸੌਖੇ ਹੁੰਦੇ ਸੀਗੇ ਉਹ, ਪਰ ਮੈਨੂੰ ਜਿੱਥੋਂ ਵੀ ਉਹਨਾਂ ਨੇ ਕਰਕੇ ਕਰਾ ਕੇ ਜੀ, ਹਨਾ, ਤੇ ਡਰਾਈ ਫਰੂਟ ਤਾਂ ਉਹਨਾਂ ਨੇ ਮੈਨੂੰ ਫੁੱਲ ਖਵਾਉਣੇ ਜੀ, ਤਾਂ ਨੋਨ ਵੈਜ ਵੀ, ਚਾਹੇ ਪਨੀਰ ਹੈ ਚਾਹੇ ਘਿਓ, ਉਹਨਾਂ ਨੇ ਜਦੋਂ ਵੀ ਲੈਣ ਜਾਣਾ ਮੇਰੇ ਵਾਸਤੇ 10-10 ਕਿਲੋ ਘਿਓ ਐਡਵਾਂਸ ਹੀ ਮੇਰੇ ਵਾਸਤੇ ਰੱਖ ਦਿੰਦੇ ਹੁੰਦੇ ਸੀ ਘਰ ਜੀ। ਤੇ ਮੈਨੂੰ ਵੀ ਹੁੰਦਾ ਸੀ ਜੀ ਮੈਂ ਇਹਨਾਂ ਦੀ ਉਹ ਖੁਰਾਕ ਦਾ ਮੁੱਲ ਪਾਵਾਂ ਜੀ ਅੱਜ।
ਮੁੱਲ ਪਾਵਾਂ।
ਤੇ ਮੰਮਾ ਵੀ ਮੇਰੇ ਪਿੱਛੇ ਕਿਤੇ ਉਹ ਆਵਦੀ ਰਿਸ਼ਤੇਦਾਰੀ 'ਚ ਨਹੀਂ ਜਾਂਦੇ ਸੀਗੇ ਕਿ ਸਾਡਾ ਪੁੱਤ ਗੇਮ ਕਰਦਾ ਹੈ, ਉਹਨੂੰ ਟਾਈਮ ਤੋਂ ਟਾਈਮ ਦੀ ਖੁਰਾਕ ਚਾਹੀਦੀ ਹੁੰਦੀ ਹੈ। ਤੇ ਮੇਰੀ ਕੋਚਿਸ ਵੀ, ਉਹ ਵੀ ਕਿਤੇ ਛੁੱਟੀ ਨਹੀਂ ਕਰਦੇ ਸੀਗੇ ਕਿ ਅਸੀਂ ਆਪਦੇ ਮੁੰਡੇ ਨੂੰ ਪਲੇਅਰ ਚੰਗੇ ਮੁਕਾਮ ਤੇ ਪਹੁੰਚਾਉਣਾ। ਬਟ ਇਹ ਤਾਂ ਹਾਲੇ ਮੇਰਾ ਸ਼ੁਰੂਆਤੀ ਦੌਰ ਹੈ, ਮੈਂ ਇਹਨਾਂ ਮੈਡਲਾਂ ਨੂੰ ਬਹੁਤਾ ਵੱਡਾ ਨਹੀਂ ਮੰਨਦਾ, ਜਿੱਥੇ ਤੱਕ ਮੇਰਾ ਹੈ ਹਨਾ ਆਈਡੀਆ।
ਤੇ ਇਹਦਾ ਮੇਰਾ ਹਾਲੇ ਸ਼ੁਰੂਆਤੀ ਦੌਰ ਹੈ। ਜਦੋਂ ਮੈਂ ਇੰਟਰਨੈਸ਼ਨਲ ਲੈਵਲ ਤੱਕ ਜਾਊਂਗਾ, ਉਦੋਂ ਮੇਰੀ ਆਪਦੇ ਆਪ ਨੂੰ ਮੈਨੂੰ ਸਕੂਨ ਮਿਲੂਗਾ ਜੀ।
ਇਹ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਅਗਰ ਇਹ ਗੱਲਾਂ ਸਾਰੀਆਂ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਲਾਗੂ ਕਰ ਰਹੇ ਹੋ, ਤਾਂ ਜ਼ਰੂਰ ਤੁਸੀਂ ਇੱਕ ਦਿਨ ਅੰਤਰਰਾਸ਼ਟਰੀ ਪੱਧਰ ਤੇ ਆਪਣਾ ਪ੍ਰਦਰਸ਼ਨ ਕਰੋਗੇ। ਅੰਤਰਰਾਸ਼ਟਰੀ ਪੱਧਰ ਦੀ ਕੋਈ ਤਿਆਰੀ ਚੱਲ ਰਹੀ ਹੁਣ ਅੱਗੇ? ਪੂਰੇ ਪੰਜਾਬ ਦੇ ਵਿੱਚ ਤਾਂ ਤੁਸੀਂ ਫਸਟ ਆਏ ਹੋ, ਹੁਣ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਕਿੱਥੇ ਖੇਡਣ ਜਾ ਰਹੇ ਹੋ?
ਇੰਟਰਨੈਸ਼ਨਲ ਲੈਵਲ ਦੀ ਤਿਆਰੀ ਕਰ ਰਿਹਾ ਜੀ। ਜੁਲਾਈ 'ਚ ਮੇਰਾ ਕੰਪੀਟੀਸ਼ਨ 2025 'ਚ, ਉਹਦੀ ਹੁਣ ਮੈਂ ਪੂਰੀ ਜੋਰਾਂ ਸ਼ੋਰਾਂ ਨਾਲ ਤਿਆਰੀ ਕਰ ਰਿਹਾ ਜੀ। ਤੇ ਉਹ ਹੁਣ ਮੈਂ ਚਾਹੁੰਦਾ ਕਿ ਜਰਮਨੀ ਦੇ ਵਿੱਚ ਆਪਣੇ ਇੰਡੀਆ ਦਾ ਝੰਡਾ ਲਹਿਰਾਇਆ ਜਾਵੇ, ਉਹ ਮੈਨੂੰ ਆਸ ਹੈ ਜੀ। ਤਾਂ ਹੁਣ ਦੇਖਦੇ ਹਾਂ, ਬਾਕੀ ਮਿਹਨਤ ਆਪਦੇ ਵੱਲੋਂ ਕੀਤੀ ਜਾਂਦੀ ਹੈ ਜੀ, ਬਾਕੀ ਹੁਣ ਰੱਬ ਦੇ ਹੱਥ ਹੈ ਜੀ ਜੋ ਹਨਾ।
ਤਾਂ ਪੰਜਾਬ ਦੇ ਵਿੱਚ ਨਸ਼ੇ ਦਾ ਜਿਹੜਾ ਪੂਰਾ ਜਿਹੜਾ ਦੌਰ ਚੱਲ ਰਿਹਾ, ਲਗਾਤਾਰ ਜਿਹੜੇ ਨਸ਼ੇ ਨੂੰ ਲੈ ਕੇ ਖਬਰਾਂ ਵੀ ਅਸੀਂ ਸੁਣ ਰਹੇ ਹਾਂ, ਤਾਂ ਗੱਲਬਾਤ ਕਰਦੇ ਹਾਂ ਨਸ਼ੇ ਦੀ। ਅਗਰ ਜਿਹੜੇ ਅੱਜ ਕੱਲ੍ਹ ਸਪੋਰਟਸ ਵੀ ਕਰਦੇ ਨੇ, ਸਟੀਰੋਇਡ ਜਾਂ ਹੋਰ ਬਹੁਤ ਬੜਾ ਯੂਜ਼ ਕਰਦੇ ਆ, ਤੁਸੀਂ ਜਿਹੜੀ ਆਰਗੈਨਿਕ ਡਾਈਟ, ਘਰ ਦੀ ਡਾਈਟ ਲੈ ਰਹੇ ਹੋ, ਇਸ ਦੇ ਵਿੱਚ ਫਰਕ ਕੀ ਹੈ ਤੇ ਸੰਦੇਸ਼ ਕੀ ਹੈ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹੀ ਸੰਦੇਸ਼ ਦੇਵਾਂਗਾ ਜੀ, ਦੇਖੋ ਜੇ ਸਟੀਰੋਇਡ ਵਾਲੀ ਜਿਹੜੀ ਗੇਮ ਹੈ, ਉਹ ਸਿਰਫ ਸਾਲ ਜਾਂ 2 ਸਾਲ ਦੀ ਹੈ, ਹੱਦ ਤੁਸੀਂ 3 ਸਾਲ ਤੱਕ ਤੁਸੀਂ ਪੀਕ ਤੇ ਰਹਿ ਸਕਦੇ ਹੋ। ਜਦੋਂ ਤੁਸੀਂ ਉਹ ਸਟੀਰੋਇਡ ਛੱਡੋਗੇ, ਨਾਲ ਦੀ ਨਾਲ ਤੁਹਾਡੀ ਬੋਡੀ ਨੇ ਡਾਊਨ ਆ ਜਾਣਾ ਤੇ ਨਾਲ ਦੀ ਨਾਲ ਤੁਹਾਨੂੰ ਬਿਮਾਰੀਆਂ ਨੇ ਘੇਰਨ ਲੱਗ ਜਾਣਾ। ਚਾਹੇ ਤੁਹਾਨੂੰ ਕਿਡਨੀ ਦੀ ਦਿੱਕਤ ਆ ਸਕਦੀ ਹੈ, ਤੁਹਾਨੂੰ ਲੀਵਰ ਦੀ ਇਨਫੈਕਸ਼ਨ ਦੀ ਦਿੱਕਤ ਆ ਸਕਦੀ ਹੈ। ਬਟ ਜੇ ਤੁਸੀਂ ਨੈਚੁਰਲ ਚੱਲੋਗੇ, ਸਮਾਂ ਜ਼ਰੂਰ ਲੱਗਦਾ ਹੈ, 5-6 ਸਾਲ ਬੰਦੇ ਨੂੰ ਲੱਗ ਜਾਂਦੇ ਨੇ ਉਹ ਪੀਕ ਲੈਵਲ ਤੇ ਪਹੁੰਚਣ ਦੇ, ਪਰ ਜਦੋਂ ਤੁਸੀਂ ਨੈਚੁਰਲ ਤਕੜੇ ਹੁੰਦੇ ਹੋ, ਫਿਰ ਤੁਹਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਹੁਣ ਜਿਹੜੇ ਮੈਂ ਕੰਪੀਟੀਸ਼ਨ ਮੇਰਾ ਪਿੱਛੇ ਹੋ ਕੇ ਹਟਿਆ, ਮੈਂ ਨੈਚੁਰਲ ਹੀ ਤਿਆਰ ਹੋਇਆ। 3-4 ਮਹੀਨੇ ਤੋਂ, ਮੈਂ 2 ਮਹੀਨੇ ਤੋਂ ਆਪਦੀ ਡਾਈਟਿੰਗ ਤੇ ਸੀਗਾ ਪ੍ਰੋਪਰ। ਮੈਂ 2 ਮਹੀਨੇ ਤੋਂ ਪ੍ਰੋਪਰ ਨਾ ਹੀ ਰੋਟੀ ਖਾਧੀ ਸੀ, ਨਾ ਹੀ ਕੋਈ ਘਰ ਦੀ ਸਬਜ਼ੀ। ਮੈਂ ਓਨਲੀ ਫਰੂਟਸ ਖਾਂਦਾ ਸੀਗਾ, ਉਹ ਵੀ ਬਿਨਾਂ ਵਿਦਆਊਟ ਨਮਕ ਤੋਂ। ਜੇ ਮੈਂ ਕੋਈ ਪਨੀਰ ਵੀ ਖਾਂਦਾ ਸੀ, ਉਹ 'ਚ ਵੀ ਕੋਈ ਨਮਕ ਨਹੀਂ, ਉਹ ਫੋਕਾ ਪਨੀਰ ਹੀ ਮੈਂ ਖਾਂਦਾ ਸੀਗਾ ਪਲੇਨ। ਤਾਂ
ਜਿਹੜੀ ਕੋਚ ਦੀ ਦੱਸੀ ਹੋਈ ਡਾਈਟ, ਜਿਹੜੀ ਘਰ ਦੀ ਕੁਦਰਤੀ ਡਾਈਟ ਲੈ ਰਹੇ ਹੋ ਤੁਸੀਂ।
ਮੈਨੂੰ ਇਹ ਨੈਚੁਰਲ ਡਾਈਟ ਵਾਸਤੇ ਮੈਨੂੰ ਮੋਟੀਵੇਟ ਕਰਿਆ ਜੀ ਮੇਰੇ ਕੋਚ ਹਰਦੀਪ ਸਿੰਘ ਮੱਲੀ ਭਾਜੀ ਨੇ। ਮੈਨੂੰ ਏਦਾਂ ਹੁੰਦਾ ਸੀ ਕਿ ਨੈਚੁਰਲ ਆਪਾਂ ਨਹੀਂ ਤਗੜੇ ਹੋ ਸਕਦੇ, ਅੱਜ ਕੱਲ੍ਹ ਹਰ ਪਲੇਅਰ ਸਪਲੀਮੈਂਟ ਸਟੀਰੋਇਡ ਲੈ ਰਿਹਾ ਤੇ ਉਹਨਾਂ ਨਾਲ ਜੇ ਸਾਡਾ ਕੰਪੀਟੀਸ਼ਨ ਹੋਣਾ ਤਾਂ ਸਾਨੂੰ ਕੁਛ ਨਾ ਕੁਛ ਚਾਹੀਦਾ। ਬਟ ਫਿਰ ਉਹਨਾਂ ਨੇ ਮੋਟੀਵੇਟ ਕਰਿਆ, ਉਹ ਕਹਿੰਦਾ ਵੀ ਅਸੀਂ ਤੈਨੂੰ ਤਗੜਾ ਕਰਾਂਗੇ, ਬਸ ਸਾਡੇ ਦਿੱਤੇ ਰਸਤਿਆਂ ਤੇ ਚੱਲ ਤੂੰ। ਹਰਦੀਪ ਸਿੰਘ ਮੱਲੀ ਭਾਜੀ ਨੇ ਮੈਨੂੰ ਬਹੁਤ ਮੋਟੀਵੇਟ ਕਰਿਆ ਜੀ।
ਤੇ ਮਿਹਨਤ ਦਾ ਮੁੱਲ ਵੀ ਮੁੜ ਰਿਹਾ।
ਮਿਹਨਤ ਦਾ ਮੁੱਲ ਹੀ ਪਿਆ ਕਿ ਨੈਚੁਰਲ ਤਗੜਾ ਹੋ ਸਕਦਾ। ਹੁਣ ਜਦੋਂ ਮੈਂ ਆਪਣੇ ਆਪ ਤੇ ਅਪਲਾਈ ਕੀਤਾ ਤਾਂ ਮੈਨੂੰ ਵੀ ਹੁਣ ਆਸ ਹੈ ਕਿ ਆਪਾਂ ਨੈਚੁਰਲ ਤਗੜੇ ਹੋ ਸਕਦੇ ਹਾਂ। ਮੈਂ ਓਪਨ ਚੈਲੰਜ ਕਰਦਾ ਕਿ ਜਿੱਦਾਂ ਕਿਸੇ ਨੂੰ ਲੱਗਦਾ ਹੈ ਕਿ ਮੈਂ ਨੈਚੁਰਲ ਨਹੀਂ ਇੰਨਾ ਮੁਕਾਮ ਤੇ ਪਹੁੰਚਿਆ, ਤਾਂ ਮੇਰਾ ਜਦੋਂ ਮਰਜ਼ੀ ਕੋਈ ਡੋਪ ਟੈਸਟ ਆ ਕੇ ਲੈ ਸਕਦਾ ਜੀ, ਮੇਰੇ ਪਿੰਡ ਆ ਕੇ ਜਦੋਂ ਮਰਜ਼ੀ, ਜਿੱਥੇ ਕਹੇਗਾ ਮੈਂ ਉੱਥੇ ਵੀ ਆਉਣ ਨੂੰ ਤਿਆਰ ਹਾਂ ਜੀ।
ਚੰਡੀਗੜ੍ਹ ਫੈਡਰੇਸ਼ਨ ਦੇ ਵਿੱਚ ਤੁਸੀਂ ਜਿਹੜੀ ਇਹ ਵੱਡੀ ਚੈਂਪੀਅਨਸ਼ਿਪ ਦਾ ਆਪਣਾ ਗੋਲਡ ਮੈਡਲ ਹਾਸਲ ਕੀਤਾ, ਪਹਿਲਾ ਸਥਾਨ ਹਾਸਲ ਕੀਤਾ, ਤਾਂ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗਾ ਵੀ ਉੱਥੇ ਕਿੰਨਾ ਕੁ ਕੰਪੀਟੀਸ਼ਨ ਹਾਰਡ ਸੀ, ਕਿੱਥੋਂ ਕਿੱਥੋਂ ਦੇ ਨੌਜਵਾਨ ਜਿਹੜੇ ਉੱਥੇ ਆਏ ਸੀ ਤੇ ਕੀ ਕੀ ਉਹਦੇ ਵਿੱਚ ਜਦੋਂ ਕੰਪੀਟੀਸ਼ਨ ਦੇ ਵਿੱਚ ਪਹਿਲਾ, ਦੂਜਾ, ਤੀਜਾ ਸਥਾਨ ਹਾਸਲ ਦਿੱਤਾ ਜਾਂਦਾ, ਕੀ ਕੀ ਵੇਖਿਆ ਜਾਂਦਾ ਉਹਦੇ ਵਿੱਚ?
ਉਹ 'ਚ ਜੀ ਬਹੁਤ ਨੰਬਰ ਪੁਆਇੰਟਸ ਜੁੜਦੇ ਨੇ। ਤੁਹਾਡੇ ਬਾਈਸੈਪਸ ਦੇ ਦੇਖਣ, ਤੁਹਾਡੀ ਟਰਾਈ ਦੇ ਦੇਖਣ, ਤੁਹਾਡੀ ਥਾਈਸ ਦੇਖੇ ਜਾਂਦੇ ਨੇ, ਤੁਹਾਡੇ ਐਬਸ ਦੇਖੇ ਜਾਂਦੇ ਨੇ ਜੀ, ਬੈਕ ਦੇਖੀ ਜਾਂਦੀ ਹੈ, ਤੁਹਾਡੀ ਕਫ ਦੇਖੇ ਜਾਂਦੇ ਨੇ ਜੀ। ਇਹ ਸਾਰਿਆਂ ਦੇ ਪੁਆਇੰਟਸ ਮੈਟਰ ਕਰਦੇ ਨੇ ਜੀ।
ਤਾਂ ਉੱਥੇ ਬਹੁਤ ਜੰਮੂ ਕਸ਼ਮੀਰ ਤੋਂ ਵੀ ਆਏ ਸੀਗੇ ਕਈ ਲੋਕ। ਹੁਣ ਜਿਹੜਾ ਮੇਰੇ ਨਾਲ ਮੁੰਡਾ ਸੈਕਿੰਡ ਆਇਆ, ਉਹ ਮੁੰਡਾ ਪਿਛਲੇ ਸਾਲ ਮਿਸਟਰ ਇੰਡੀਆ ਬਣਿਆ ਸੀਗਾ ਜੀ। ਤੇ ਉਹ ਇੰਟਰਨੈਸ਼ਨਲ ਲੈਵਲ ਤੱਕ ਵੀ ਖੇਡ ਕੇ ਆਇਆ, ਬਟ ਹਾਂਜੀ, ਉਹਨੂੰ ਮੈਂ ਹਰਾਇਆ।
ਉਹਨੂੰ ਤੁਸੀਂ ਹਰਾਇਆ?
ਚਲੋ ਉਹਦਾ ਇੰਟਰਨੈਸ਼ਨਲ ਮੈਡਲ ਨਹੀਂ ਸੀਗਾ, ਬਟ ਉਹ ਬੰਦਾ ਇੰਟਰਨੈਸ਼ਨਲ ਖੇਡ ਕੇ ਤਾਂ ਆਇਆ ਨਾ।
ਖੇਡ ਕੇ ਆਇਆ।
ਹਾਂ, ਤੇ ਉਹ ਜਿਹੇ ਬੰਦਾ ਮੇਰਾ ਮੁਕਾਬਲਾ ਸੀਗਾ ਜਿਸ 'ਚ ਮੇਰਾ ਗੋਲਡ ਆਇਆ। ਹਾਂਜੀ, ਮੇਰੀ 80 kg ਵਾਲੀ ਕੈਟਾਗਰੀ ਸੀਗੀ ਜੀ। ਤਾਂ ਮੁਕਾਬਲਾ ਬਹੁਤ ਟਫ ਸੀਗਾ, ਘੱਟ ਤੋਂ ਘੱਟ ਵੀ 65, 68 ਪਲੱਸ ਬੰਦੇ ਸੀਗੇ ਜਿਨ੍ਹਾਂ ਨਾਲ ਮੇਰਾ ਮੁਕਾਬਲਾ ਹੋਇਆ ਸੀ ਜੀ। ਉਹਨਾਂ ਚੋਂ ਮੈਂ ਏਦਾਂ ਗੋਲਡ ਲਿੱਤਾ ਜੀ।
ਦੱਸ ਦਈਏ ਕੁਝ ਦੂਰੀ ਤੇ ਇੱਥੋਂ ਪਾਕਿਸਤਾਨ ਹੈ ਤੇ ਇਸ ਨੌਜਵਾਨ ਨੇ ਸਰਹੱਦੀ ਖੇਤਰ ਦੇ ਹੋਣ ਦੇ ਬਾਵਜੂਦ ਵੀ ਜਿਹੜੇ ਹੈ ਬੜੇ ਵੱਡੇ ਵੱਡੇ ਨੌਜਵਾਨਾਂ ਨੂੰ ਹਰਾਇਆ, ਮਿਸਟਰ ਇੰਡੀਆ ਜਿਹੜੇ ਬਣੇ ਆ ਉਹਨੂੰ ਵੀ ਹਰਾਇਆ, ਤਾਂ 80-85 ਦੇ ਕਰੀਬ ਜਿਹੜੇ ਨੌਜਵਾਨਾਂ ਨੂੰ ਹਰਾ ਕੇ ਇਸ ਜਿਹੜਾ ਏਰੀਆ ਦਾ ਨਾਮ ਰੋਸ਼ਨ ਕੀਤਾ ਹੈ। ਹਰੇਕ ਅਸੀਂ ਬਾਰਡਰ ਏਰੀਆ ਦੇ ਬਹੁਤ ਸਾਰੀਆਂ ਇੰਟਰਵਿਊ ਕਰਦੇ ਹਾਂ, ਬਹੁਤ ਲੋਕਾਂ ਦੇ ਨਾਲ ਸਾਡੀ ਗੱਲਬਾਤ ਵਿਚਾਰ ਚਰਚਾ ਚੱਲਦੀ ਹੈ। ਉਹਦੇ ਵਿੱਚ ਦੱਸ ਦਈਏ ਕਿ ਹਰੇਕ ਬੰਦੇ ਦਾ ਜਿਹੜਾ ਬੈਕਗ੍ਰਾਉਂਡ ਜੁੜੀ ਹੁੰਦੀ, ਉਹ ਆਪਦੇ ਦਾਦੇ ਦਾਦੀ ਦੇ ਨਾਲ ਜੁੜੀ ਹੁੰਦੀ। ਤੁਸੀਂ ਵੀ ਦੱਸਿਆ ਕਿ ਵੀ ਮੈਂ ਛੋਟਾ ਜਿਹਾ ਸੀ, ਮੇਰੇ ਦਾਦਾ ਜੀ ਮੈਨੂੰ ਇੱਥੇ ਲੈ ਕੇ ਆਉਂਦੇ ਸੀ, ਅਖਾੜਾ ਬਣਾ ਕੇ ਦਿੱਤਾ ਸੀ, ਨਾਲ ਕੰਮ ਕਰਾਉਂਦੇ ਸੀ, ਇੱਥੇ ਖਿਡਾਉਂਦੇ ਸੀ ਮੈਨੂੰ। ਉਹਨਾਂ ਦੀ ਜਿਹੜੀ ਤੁਹਾਨੂੰ ਗੁੜ੍ਹਤੀ ਹੈ, ਇਹ ਦਾਦਾ ਦਾਦੀਆਂ ਦਾ ਜਿਹੜਾ ਇਹ ਏਰੀਏ 'ਚ ਬੜਾ ਵੱਡਾ ਯੋਗਦਾਨ ਹੈ।
ਇਹ ਤਾਂ ਦੇਖੋ ਜੀ, ਹੁਣ ਇਹ ਜਿੱਦਾਂ ਪੁਰਾਣੇ ਜ਼ਮਾਨੇ ਦੇ ਹੁਣ ਆਪਣੇ ਹੈਗਾ ਨਾ, ਪਾਕਿਸਤਾਨ ਤੋਂ ਉੱਠ ਕੇ ਆਏ ਐਵੇਂ ਜੀ ਆਪਣਾ, ਇਹ ਉਹ ਪਿਆਰ ਨਹੀਂ ਖਤਮ ਹੋਇਆ। ਜਿੱਦਾਂ ਆਪਣੀ ਸਰਹੱਦਾਂ ਚਾਹੇ ਆਪਣੇ ਦੇਸ਼ ਅਲੱਗ ਹੋ ਗਏ ਨੇ, ਆਪਣੇ 'ਚ ਵੰਡ ਪੈ ਗਈ ਹੈ, ਬਟ ਉਹ ਸਾਡੇ ਏਰੀਏ ਦੇ ਜਿਹੜੇ ਬੰਦਿਆਂ ਦਾ ਹੈਗਾ ਬੱਚਿਆਂ ਦਾ ਪਿਆਰ, ਉਹ ਆਪਣੇ ਦਾਦਾ ਦਾਦੀ ਨਾਲ ਉਹ ਨਹੀਂ ਹਾਲੇ ਤੱਕ ਵੱਖ ਹੋਇਆ ਜੀ। ਉਹ ਪਿਆਰ ਉਦਾਂ ਹੀ ਹੈ ਜੀ ਸਾਰੇ, ਮੈਂ ਨਹੀਂ ਕਹਿੰਦਾ ਮੇਰੇ ਇਕੱਲੇ ਦਾ ਜੀ, ਸਾਰੇ ਬੱਚਿਆਂ ਦਾ ਉਦਾਂ ਹੀ ਆਵਦੇ ਦਾਦੇ ਦਾਦੀ ਨਾਲ ਬਹੁਤ ਪਿਆਰ ਹੈ ਜੀ। ਹਾਂਜੀ।
ਤਾਂ ਹੋਰ ਕੀ ਕਹਿਣਾ ਚਾਹੁੰਦੇ ਹੋ, ਅੱਜ ਦੀ ਪੀੜ੍ਹੀ ਨੂੰ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਅੱਜ ਦੀ ਪੀੜ੍ਹੀ ਨੂੰ ਆਪਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਤੁਸੀਂ ਜਿੰਨਾ ਮਰਜ਼ੀ, ਜੋ ਤੁਸੀਂ ਮਨ 'ਚ ਸੋਚ ਲਿਆ ਜੀ, ਉਹ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤੇ ਮੈਂ ਅੱਜ ਦੇ ਪੀੜ੍ਹੀ ਸਾਰੇ ਨੌਜਵਾਨਾਂ ਨੂੰ, ਮੁੰਡੇ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਤੁਸੀਂ ਜਿੰਨਾ ਕੁ ਤੁਹਾਨੂੰ ਟਾਈਮ ਨਿਕਲਦਾ, ਘੰਟਾ ਡੇਢ ਜਾਂ ਅੱਧਾ ਘੰਟਾ, ਤੁਸੀਂ ਗਰਾਊਂਡ ਦੇ ਵਿੱਚ ਤੇ ਜਿਮ ਦੇ ਵਿੱਚ ਓਨਾ ਜ਼ਰੂਰ ਜ਼ਰੂਰ ਸਪੈਂਡ ਕਰੋ। ਚਾਹੇ ਤੁਸੀਂ ਕੋਈ ਗੇਮ ਚਾਹੇ ਨਹੀਂ ਵੀ ਕਰਨੀ, ਆਪਣੀ ਸਿਹਤ ਲਈ, ਫਿਟਨੈਸ ਵਾਸਤੇ ਰੱਖੋ, ਤਾਂ ਇਦਾਂ ਹੀ ਤੁਸੀਂ ਫਿਰ ਨਸ਼ਿਆਂ ਤੋਂ ਵੀ ਦੂਰ ਰਹੋਗੇ।
ਤੁਹਾਡੇ ਨਸ਼ਿਆਂ ਦੀ ਗੱਲ ਕੀਤੀ ਤਾਂ ਪਿੱਛੇ ਚਰਚਾ ਦੇ ਵਿੱਚ ਤੁਹਾਡੇ ਵਾਲੀ ਬੈਲਟ ਬਹੁਤ ਜ਼ਿਆਦਾ ਰਹੀ ਹੈ। ਅੱਠ ਪੰਜ ਸੱਤ ਪਿੰਡ ਆ ਜਿਹੜੇ ਸਾਰੇ ਡਰੱਗ ਫ੍ਰੀ ਏਰੀਆ, ਜਿਹੜਾ ਕੋਈ ਵੀ ਇੱਥੇ ਡਰੱਗ ਨਾ ਹੀ ਵੇਚਦਾ ਨਾ ਹੀ ਕਰਦਾ। ਉਹਦਾ ਵੱਡਾ ਰਾਜ਼ ਕੀ ਆ?
ਹਾਂਜੀ, ਇਹ ਸਾਡਾ ਹੁਣ ਕੰਟਰੋਲ ਹੈਗਾ ਜੀ, ਏਦਾਂ ਪੰਜਾਬ ਸਰਕਾਰ ਦਾ ਵੀ ਬਹੁਤ ਵਧੀਆ ਕੰਟਰੋਲ ਹੈ ਜੀ। ਆਪਣੇ BSF ਵਾਲੇ ਜਿਹੜੇ ਬਾਰਡਰ ਹੈਗੇ ਜੀ, ਹੁਣ ਆਪਣੇ ਜਿਹੜੇ ਸਾਰੇ BSF ਵਾਲੇ, ਇਹ ਬਹੁਤ ਸਖਤ ਡਿਊਟੀ ਦਿੰਦੇ ਨੇ ਵਿਚਾਰੇ 24 ਘੰਟੇ।
ਲੋਕਾਂ ਨੂੰ ਜਾਗਰੂਕ ਕਰਦੇ ਲਗਾਤਾਰ।
ਲੋਕਾਂ ਨੂੰ ਜਾਗਰੂਕ ਕਰਦੇ ਨੇ ਜੀ। ਜੇ ਕੋਈ ਉੱਧਰੋਂ ਡਰੋਨ ਆਉਂਦਾ ਵੀ ਹੈ ਜੀ, ਇਹ ਆਪਣੇ ਕਵਰ ਦੇ ਵਿੱਚ ਉਹਨਾਂ ਨੂੰ ਬਹੁਤ ਜਲਦੀ ਲੈ ਲੈਂਦੇ ਨੇ। ਤਾਂ ਹਾਂਜੀ, ਪਿੰਡ ਦੇ ਲੋਕ ਵੀ ਸਾਡੇ ਵਧੀਆ, ਉਹ ਵੀ ਟਾਈਮ ਤੋਂ ਟਾਈਮ ਜਾਣਕਾਰੀ ਦੇ ਦਿੰਦੇ ਨੇ ਜੀ, ਆਹ ਬੰਦਾ ਏਦਾਂ ਕੰਮ ਕਰਦਾ ਹੈ।
ਪਿੰਡ ਦੇ ਲੋਕ ਜਾਣਕਾਰੀ ਦੇ ਦਿੰਦੇ ਆ। ਤਾਂ ਹੀ ਇਹ ਜਿਹੜਾ ਨਸ਼ੇ ਦਾ ਇੱਥੇ ਖਾਤਮਾ ਹੋ ਰਿਹਾ।
ਹਾਂਜੀ, ਹੁੰਦਾ ਜੀ।
ਇੱਕ ਇਹ ਵੀ ਗੱਲ ਸੁਣਨ ਨੂੰ ਆਈ ਹੈ, ਉਹ ਕੈਮਰੇ ਦੇ ਪਿੱਛੇ ਮੈਨੂੰ ਕਿਸੇ ਨੇ ਦੱਸਿਆ ਵੀ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਆ ਡਿਫੈਂਸ ਪੈਰਾਮਿਲਟਰੀ ਦੇ ਵਿੱਚ ਜਿਹੜੇ ਨੌਜਵਾਨ ਭਰਤੀ ਬਹੁਤ ਹੋਏ ਹੋਏ ਆ।
ਹਾਂਜੀ ਹਾਂਜੀ, ਬਹੁਤ ਸਾਡੇ ਮੁੰਡੇ ਭਰਤੀ ਹੋਏ। ਮੇਰੇ ਹਿਸਾਬ ਨਾਲ ਲਗਭਗ ਵੀ 30 ਤੋਂ 40 ਮੁੰਡੇ ਸਾਡੇ ਆਰਮੀ ਫੀਲਡ ਦੇ ਵਿੱਚ ਜੌਬ ਤੇ ਹੈਗੇ ਆ ਜੀ, ਸਾਡੇ ਪਿੰਡ ਦੇ ਮੁੰਡੇ।
ਤਾਂ ਫੌਜੀਆਂ ਦਾ ਪਿੰਡ ਕਹਿ ਸਕਦੇ ਹਾਂ।
ਹਾਂਜੀ, ਇਹ ਫੌਜੀਆਂ ਦਾ ਪਿੰਡ ਕਹਿ ਸਕਦੇ ਹਾਂ ਆਪਾਂ।
ਤਾਂ ਅੱਜ ਅਸੀਂ ਫੌਜੀਆਂ ਦੇ ਪਿੰਡ ਤੇ Body Building ਵਾਲਿਆਂ ਦੇ ਪਿੰਡ ਪਹੁੰਚੇ ਹਾਂ, ਜਿੱਥੇ ਬਹੁਤ ਸਾਰੀਆਂ ਗੱਲਾਂ ਨਿਤਿਨ ਨੇ ਸਾਨੂੰ ਦੱਸੀਆਂ। ਜਾਂਦੇ ਜਾਂਦੇ ਨਿਤਿਨ ਤੋਂ ਇੱਕ ਆਖਰੀ ਸਵਾਲ ਹੈ। ਨਿਤਿਨ, ਕੀ ਕਹਿਣਾ ਚਾਹੁੰਦੇ ਹੋ? Body Building ਦੇ ਵਿੱਚ ਬੜਾ ਵੱਡਾ ਮੁਕਾਮ ਹਾਸਲ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨ ਜਾ ਰਹੇ ਹੋ?
ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਜਿੱਦਾਂ ਦੱਸਿਆ ਜੀ, ਇਹ ਤਾਂ ਹਾਲੇ ਮੇਰਾ ਸ਼ੁਰੂਆਤੀ ਦੌਰ ਹੈ ਜੀ ਤੇ ਮੈਂ ਤਾਂ ਇਹ ਤਾਂ ਹਾਲੇ ਇੰਟਰਨੈਸ਼ਨਲ ਲੈਵਲ ਤੱਕ ਖੇਡਣਾ ਚਾਹੁੰਦਾ। ਮੇਰਾ ਮੇਨ ਮੋਟਿਵ ਇਹੀ ਹੈ ਜੀ ਤੁਹਾਨੂੰ ਗੱਲ ਦੱਸਣ ਦਾ ਆਪਣੀ ਕਿ ਜਿਹੜੀ ਮੈਨੂੰ ਇੰਜਰੀ ਹੋਈ ਹੈ ਜੀ, ਤੇ ਜੋ ਮੈਂ ਆਪਣੀ ਸੱਟ ਤੋਂ ਉੱਠ ਕੇ ਇਹਨਾਂ ਤੱਕ ਪਹੁੰਚਿਆ। ਬਹੁਤ ਨੌਜਵਾਨ ਨੇ ਜਿਹੜੇ ਵਿਚਾਰਿਆਂ ਨੂੰ ਇੰਜਰੀਆਂ ਹੋ ਜਾਂਦੀਆਂ, ਜਿਨ੍ਹਾਂ ਨੂੰ ਕੋਈ ਹੈਲਪ ਨਹੀਂ ਮਿਲ ਪਾਉਂਦੀ। ਮੈਨੂੰ ਵੀ ਕਿਸੇ ਕੋਈ ਸਰਕਾਰ ਦੀ ਹੈਲਪ ਜਾਂ ਕੁਛ ਏਦਾਂ ਹੀ ਕੋਈ ਬਹੁਤੀ ਸਪਾਂਸਰਸ਼ਿਪਾਂ ਨਹੀਂ ਮਿਲੀਆਂ। ਮੈਂ ਵੀ ਆਪਦੀ ਫੈਮਿਲੀ ਨਾਲ ਹੀ ਇੱਥੇ ਤੱਕ ਪਹੁੰਚਿਆ।
ਆਰਗੈਨਿਕ ਡਾਈਟ ਤੋਂ ਸਾਰਾ।
ਆਰਗੈਨਿਕ ਡਾਈਟ ਨਾਲ ਪਹੁੰਚਿਆ। ਇਹ ਬਹੁਤ ਬਹਾਨੇ ਹੁੰਦੇ ਨੇ ਜੀ ਕਈ ਪਲੇਅਰਾਂ ਨੂੰ, ਸਾਨੂੰ ਸਪਲੀਮੈਂਟਸ ਮਿਲਣਗੇ ਤਾਂ ਅਸੀਂ ਚਾਹੇ ਉੱਪਰ ਜਾ ਪਾਵਾਂਗੇ। ਆਰਗੈਨਿਕ ਡਾਈਟ ਤੁਸੀਂ ਖਾਓ, ਮਿਹਨਤ ਤੁਹਾਡੀ 70% ਮਿਹਨਤ ਹੈ ਜੀ, 30% ਤੁਹਾਡੀ ਡਾਈਟ ਨੇ ਵਰਕ ਕਰਨਾ ਹੈ।
ਡਾਈਟ ਹੈ।
ਜੇ ਤੁਸੀਂ 70% ਦੀ ਮਿਹਨਤ ਕਰੋਗੇ ਤਾਂ ਤੁਹਾਨੂੰ ਡਾਈਟ ਦਾ ਵੀ ਤੁਹਾਡਾ ਕਿਤੋਂ ਨਾ ਕਿਤੋਂ ਹੋ ਹੀ ਜਾਂਦਾ। ਜੇ ਤੁਸੀਂ ਮਿਹਨਤ ਕਰੋਗੇ ਨਾ, ਰੱਬ ਜਦੋਂ ਤੁਹਾਡੀ ਮਿਹਨਤ ਦੇਖਦਾ ਤਾਂ ਡਾਈਟ ਦੇ ਵੀ ਹੀਲੇ ਆਵਦੇ ਆਪੇ ਹੋ ਜਾਂਦੇ ਨੇ। ਮੈਂ ਉਹੀ ਕਹਿਣਾ ਚਾਹ ਰਿਹਾ ਜੀ, ਜਿਹੜੀ ਆਪਣੀ ਇੰਜਰੀ ਆਈ ਹੈ ਸੱਟ, ਮੇਰੇ ਦੋਨੋਂ ਹੱਡੀਆਂ ਕਰੈਕ ਨੇ ਜੀ।
ਇਹ ਕੱਟ ਕਾਹਦਾ ਬਾਂਹ ਤੇ?
ਇਹ ਮੈਂ ਹਡਲ ਜੰਪ ਲਾ ਰਿਹਾ ਸੀ, ਜੰਪ ਕਰ ਰਿਹਾ ਸੀਗਾ ਜੀ ਗਰਾਊਂਡ ਦੇ ਵਿੱਚ, ਤੇ ਉਦੋਂ ਜੰਪ ਲਾਉਂਦੇ ਹੀ ਮੇਰਾ ਪੈਰ ਅੜਿਆ ਜੀ ਤੇ ਉਹ 'ਚ ਮੈਂ ਗਿਰ ਗਿਆ ਜੀ ਤੇ ਉੱਥੇ ਮੈਨੂੰ ਸੱਟ ਲੱਗ ਗਈ ਸੀ ਆਪਣੇ ਭਾਰ ਨਾਲ। ਜਿੱਦਾਂ ਇਹ ਹੱਡੀ ਪ੍ਰੋਪਰ ਬਾਹਰ ਆ ਗਈ ਸੀ ਜੀ। ਹੱਡੀ ਪ੍ਰੋਪਰ ਦੋਨੋਂ ਮੇਰੀਆਂ ਲੈਫਟ ਆਰਮ ਦੋਨੋਂ ਹੱਡੀਆਂ ਕਰੈਕ ਹੋਈਆਂ ਨੇ, ਇਹਨਾਂ 'ਚ ਰੋਡਸ ਪਈਆਂ ਨੇ, ਪਲੇਟਾਂ ਪਈਆਂ ਨੇ, ਹਾਲੇ ਵੀ ਇਦਾਂ ਹੀ ਨੇ। ਹਾਲੇ ਵੀ ਮੈਂ ਇਹਨਾਂ ਬਾਹਾਂ ਨਾਲ ਹੀ 2-2 ਕੁਇੰਟਲ ਵਜਨ ਚੱਕ ਲੈਂਦਾ ਜੀ। ਮੇਰੇ ਕੋਚ, ਕਈ ਬੰਦੇ ਮੈਨੂੰ ਕਹਿੰਦੇ ਸੀ ਕਿ ਤੂੰ ਹੁਣ ਗੇਮ ਨਹੀਂ ਕਰ ਸਕਦਾ, ਪਰ ਮੇਰੇ ਕੋਚਾਂ ਨੇ ਮੈਨੂੰ ਬੜਾ ਮੋਟੀਵੇਟ ਕੀਤਾ। ਉਹਨਾਂ ਨੇ ਕਿਹਾ ਸੀਗਾ ਕਿ ਤੂੰ ਰੋਡਾਂ ਵਿੰਗੀਆਂ ਕਰੇਗਾ, ਤੇ ਅੱਜ ਉਹ ਸਮਾਂ ਹੈਗਾ ਵੀ ਹੈ ਜੀ, ਆਪਾਂ 220-20 ਕਿਲੋ ਜਦੋਂ ਭਾਰ ਚੱਕਦੇ ਆ ਤੇ ਰੋਡਾਂ ਵਿੰਗੀਆਂ ਹੁੰਦੀਆਂ ਵੀ ਹੈ ਜੀ।
ਬੈਂਚ ਪ੍ਰੈਸ ਤੋਂ ਗੱਲ ਕਰਾਂਗੇ, ਸਕੈਟ ਤੋਂ ਗੱਲ ਕਰਾਂਗੇ, ਕਿੰਨੀ ਕਿੰਨੀ ਲਾਉਂਦੇ ਹੋ?
ਬੈਂਚ ਪ੍ਰੈਸ ਮੈਂ ਲਾ ਰਿਹਾ ਜੀ 210 ਦੀ, ਤੇ ਮੇਰੀ 2 ਕੁਇੰਟਲ 10 ਕਿਲੋ ਦੀ, ਤੇ ਜਿਹੜੀ ਸਕੈਟ ਹੈ ਜੀ, ਫੁੱਲ ਸਕੈਟ ਹੈ ਜੀ, ਉਹ 260 ਕਿਲੋ ਦੀ ਹੈ ਜੀ।
2 ਕੁਆਂਟਲ 10 ਕਿਲੋ।
ਹਾਂਜੀ।
ਤਾਂ ਬਾਂਹ ਜਿਹੜੀ ਟੁੱਟ ਗਈ ਸੀ, ਹੱਡੀ ਬਾਹਰ ਆਉਣ ਤੋਂ ਬਾਵਜੂਦ ਵੀ ਜਿਹੜਾ ਅੱਜ ਪਲੇਟਾਂ ਪਈਆਂ ਹੋਈਆਂ ਨੇ, ਪਰ ਫਿਰ ਵੀ ਜਿਹੜਾ ਨਿਤਿਨ 2 ਕੁਆਂਟਲ ਤੋਂ ਵੱਧ ਵੱਧ ਦਾ ਵਜਨ ਚੱਕ ਕੇ ਆਪਣੀ ਜਿਹੜੀ ਹੈ ਮਿਹਨਤ ਲਗਾਤਾਰ ਇਸ ਦੀ ਜਾਰੀ ਹੈ। ਜੁੜੇ ਰਹੋ jagbani ਪੰਜਾਬ ਕੇਸਰੀ ਦੇ ਨਾਲ। ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।